ਜ਼ੀਰਕਪੁਰ ਤੋਂ ਸੀ ਉਹ ਜੀ, ਮੈਂ ਡਿਵੋਰਸੀ ਹਾਂ, ਮੇਰਾ ਡਿਵੋਰਸ ਹੋਇਆ ਅਤੇ ਮੈਂ ਕੰਮ ਸਟਾਰਟ ਕਰਨਾ ਚਾਹੁੰਦੀ ਹਾਂ। ਮੈਂ ਕਿਹਾ ਕਿੱਦਾਂ ਸਟਾਰਟ ਕਰਨਾ ਚਾਹੁੰਦੀ ਹਾਂ?
ਹੂੰ
ਮੈਂ ਬਰਾਊਨੀਸ ਵਗੈਰਾ ਬਣਾ ਲੈਂਦੀ। ਫਸਟ ਆਫ ਆਲ ਮੇਰਾ ਬਰਾਊਨੀਸ ਵਾਲਾ ਕੰਮ ਹੀ ਨਹੀਂ ਹੈਗਾ। ਜੋ ਉਹਨੂੰ ਪ੍ਰੋਸੈਸ ਦੱਸਿਆ ਕਿ ਭੈਣ ਜੀ ਕੰਮ ਇੱਥੋਂ ਨਹੀਂ ਸਟਾਰਟ ਹੋਇਆ, ਇੱਕਦਮ ਸੋਸ਼ਲ ਮੀਡੀਆ ਨਹੀਂ ਆ ਗਿਆ। ਇੱਕ ਕੁੜੀ ਆਈ ਜੀ, ਮੈਨੂੰ ਸਿਰ 'ਤੇ ਛੱਤ ਚਾਹੀਦੀ ਆ। ਦੇਖੋ, ਅਗਰ ਮੈਂ ਪਹਿਲੇ ਦਿਨ ਸਿਰ 'ਤੇ ਛੱਤ ਦਾ ਸੋਚਦੀ ਨਾ, ਤਾਂ ਮੈਂ ਇੱਥੇ ਨਾ ਪਹੁੰਚਦੀ।
ਹੂੰ
ਮੈਂ ਇੱਕ ਓਪਨ ਸਪੇਸ ਤੋਂ ਕੰਮ ਸਟਾਰਟ ਕੀਤਾ ਸੀ, ਚਾਰ ਪੱਥਰਾਂ ਤੋਂ।
ਬਿਲਕੁਲ।
ਮੈਂ ਬਹੁਤ ਵਧੀਆ ਫੈਮਿਲੀ ਤੋਂ ਸੀ। ਮੈਂ ਕੈਨੇਡਾ ਜਾ ਸਕਦੀ ਹਾਂ, 10 ਦਿਨ ਦਾ ਵੀਜ਼ੇ ਦਾ ਪ੍ਰੋਸੈਸ ਹੈ, ਮੈਂ ਹੁਣ ਵੀ ਜਾ ਸਕਦੀ ਸੀ ਅਤੇ ਉਦੋਂ ਵੀ ਜਾ ਸਕਦੀ ਸੀ, ਨਿਊਜ਼ੀਲੈਂਡ ਵੀ ਜਾ ਸਕਦੀ ਸੀ। ਪਰ ਮੈਂ ਉਹ ਆਪਣੀ Ego ਸਾਈਡ 'ਤੇ ਰੱਖੀ ਨਾ।
ਹੂੰ।
ਮੇਰੇ ਇੱਕ ਇੰਟਰਵਿਊ 'ਚ ਕਿਸੇ ਨੇ ਪਾਇਆ ਵੀ ਹੋਇਆ ਇੰਸਟਾਗ੍ਰਾਮ 'ਤੇ ਕਿ you want start business in India only for 10,000, ਕਿ ਤੁਸੀਂ 10,000 'ਚ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਬਸ ਤੁਹਾਨੂੰ ਆਪਣੀ Ego ਸਾਈਡ 'ਤੇ ਰੱਖਣੀ ਪੈਣੀ ਆ ਕਿ ਤੁਸੀਂ ਇਹ ਸੋਚ ਦੋ ਕਿ ਮੈਂ ਬਹੁਤ ਪਰਸਨੈਲਿਟੀ ਹੈ ਮੇਰੀ, ਮੈਂ ਬਹੁਤ ਸੋਹਣੀ ਕੁੜੀ ਹਾਂ। ਹਰ ਕੁੜੀ ਮੇਕਅਪ ਕਰਕੇ ਤਿਆਰ ਹੋ ਜਾਂਦੀ, ਵਧੀਆ ਤੋਂ ਵਧੀਆ ਪ੍ਰੋਡਕਟ ਲਗਾਓ, ਕਿਸੇ ਵੀ ਕੁੜੀ ਸੋਹਣੀ ਬਣਾਇਆ ਜਾ ਸਕਦਾ। ਜੋ ਕਹਿੰਦੀ ਨਾ ਵੀ ਮੈਂ ਸੋਹਣੀ ਨਹੀਂ, ਉਹਨੂੰ ਵੀ ਸੋਹਣਾ ਬਣਾਇਆ।